ਨਿਊ ਮਿਲੇਨੀਅਮ ਟਾਇਰ ਸੈਂਟਰ ਵਾਲੇ ਨੀਟੂ ਸੋਹੀ ਉਹਨਾਂ ਦੀ, ਹਰਪਿੰਦਰ ਗਿੱਲ ਦਾ ਕਹਿੰਦੇ ਜਨਾਲੀ ਪਿੰਡ ਹੈ, ਵੱਡੀ ਗੱਲ ਹੁੰਦੀ ਹੈ। ਲੈ ਵੀ ਰੁਪਿੰਦਰ ਬਾਈ, ਕਰਦੇ ਬੋਲ ਸਾਂਝੇ।
ਉਹ ਬਾਪ ਕਹਿੰਦੇ ਭਾਗਾਂ ਵਾਲਾ ਹੁੰਦਾ ਹੈ, ਜਿਸ ਬਾਪ ਦੀ ਪਹਿਚਾਣ ਉਹਦੇ ਪੁੱਤਰ ਕਰਕੇ ਹੋਵੇ। ਅੱਜ ਉਹ ਭਾਗਾਂ ਵਾਲੇ ਬਾਪ ਦਾ ਜਿਹੜਾ ਹੈ Thar ਗੱਡੀ ਦੇ ਨਾਲ ਮਾਨ ਸਨਮਾਨ ਕੀਤਾ ਜਾ ਰਿਹਾ ਉਹਦੇ ਮੇਰੇ ਵੀਰੋ ਸਾਰੇ ਸਾਥੀਆਂ ਵੱਲੋਂ। ਬੱਬਲ ਕਹਿੰਦੇ ਚੇਚੇ ਤੌਰ ਤੇ ਐਬਸਫੋਰਡ ਤੋਂ ਆਇਆ ਹੈ, ਨਾਲ ਬਲਰਾਜ ਸਿੰਘ ਹੈ, ਨਾਲ ਹਰਮੀਤ ਹੋਣੀ ਹੈ ਔਰ ਨਾਲ ਮੇਰੇ ਪੰਜਾਬੀ ਵੀਰੋ ਦਲਵੀਰ ਗੋਲਡੀ ਜੀ ਹੈ ਔਰ ਸਰਦਾਰ ਨਿਰਮਲ ਸਿੰਘ ਪੰਚ ਦੇ ਲਈ ਐਨੀਆਂ ਕੁ ਤਾੜੀਆਂ ਵੱਜਣੀਆਂ ਚਾਹੀਦੀਆਂ, ਐਨੀਆਂ ਕੁ ਤਾੜੀਆਂ ਵੱਜਣੀਆਂ ਚਾਹੀਦੀਆਂ ਵੀ ਪਤਾ ਲੱਗੇ ਨਿਰਮਲ ਸਿੰਘ ਨੂੰ ਵੀ ਮੇਰੇ ਪੁੱਤ ਨੇ ਆਹ ਕਮਾਇਆ, ਮੇਰੇ ਪੁੱਤਰ ਦੀ ਆਹ ਕਮਾਈ ਹੈ। ਗੱਲ ਗੱਡੀ ਦੀ ਨਹੀਂ, ਗੱਲ ਮਾਨ ਸਨਮਾਨ ਦੀ ਹੈ ਕਿ ਯਾਰੋ ਵੱਖਰੀ ਬਣਾਉਣੀ ਪਹਿਚਾਣ ਜੱਗ ਤੇ ਨਹੀਂ ਐਨੀ ਸੌਖੀ ਖੇਡ ਮਿੱਤਰੋ। ਪੁੱਤ ਬਗਾਨਿਆਂ ਦੇ ਵਿਹੜੇ ਵਿੱਚ ਬੜੀ ਹੁੰਦੀ, ਪਾਉਣੀ ਔਖੀ ਰੇਡ ਮਿੱਤਰੋ। ਪੁੱਤ ਬਗਾਨਿਆਂ ਦੇ ਵਿਹੜੇ ਵਿੱਚ ਬੜੀ ਹੁੰਦੀ, ਪਾਉਣੀ ਔਖੀ ਰੇਡ ਮਿੱਤਰੋ। ਅੱਜ ਕਹਿੰਦੇ ਨਿਰਮਲ ਸਿੰਘ ਦਾ ਜਿਹੜਾ ਨਾ ਮੈਂ ਆਖੂੰਗਾ ਵੀ ਸੇਰ ਲਹੂ ਗੋਲਡੀ ਜੀ ਵੱਧ ਗਿਆ। ਮੈਂ ਪਹਿਲਾਂ ਦੱਸਿਆ ਵੀ ਜਿਸ ਬਾਪ ਦੀ ਪਹਿਚਾਣ ਆਪਦੇ ਪੁੱਤਰ ਕਰਕੇ ਹੋਵੇ ਤੇ ਉਹਦਾ ਲਹੂ ਕਿਉਂ ਨਾ ਵਧੇ। ਅੱਜ ਇਹ ਮਾਨ ਸਨਮਾਨ ਸਾਰੇ ਭਰਾਵਾਂ ਨੇ, ਇਹ ਖੁਸ਼ੀ ਦੀਆਂ ਸੱਜੀਆਂ ਤੇ ਖੱਬੀਆਂ ਬਾਹਾਂ ਨੇ ਜੋ ਅੱਜ ਚੇਚੇ ਤੌਰ ਤੇ ਅੱਜ ਦੇ ਇਸ ਮਹਾਕੁੰਭ ਦੇ ਵਿੱਚ ਪੁੱਜ ਗਏ। ਨਿਰਮਲ ਸਿੰਘ ਦੀ ਖੁਸ਼ੀ ਦਾ ਅੱਜ ਟਿਕਾਣਾ ਨਹੀਂ, ਅੱਜ ਖੁਸ਼ੀ ਦਾ ਵੀ ਕੋਈ ਟਿਕਾਣਾ ਨਹੀਂ ਹੋਣਾ। ਸਰੀ ਦੇ ਵਿੱਚ ਬੈਠਾ ਬੜਾ ਖੁਸ਼ ਹੁੰਦਾ ਹੋਣਾ ਵੀ ਅੱਜ ਮੇਰੇ ਭਰਾਵਾਂ ਨੇ ਮੇਰੇ ਬਾਪੂ ਦਾ ਮਾਣ ਸਤਿਕਾਰ ਇਹ ਕੀਤਾ। ਇਹ ਨਿਰਮਲ ਸਿੰਘ ਭਾਗਾਂ ਵਾਲਾ ਗੁਰਮੇਲ ਦਾਸ ਜੀ, ਇਹ ਧਰਤੀ ਭਾਗਾਂ ਵਾਲੀ ਹੈ, ਸੰਗਰੂਰ ਦੀ ਧਰਤੀ ਹੈ ਮੇਰੇ ਵੀਰੋ। ਦੁੱਗਾ ਪਿੰਡ ਕਹਿੰਦੇ ਜਨਮ ਹੋਇਆ ਔਰ ਦਿੜਬਾ ਵੀ ਮਸ਼ਹੂਰ ਕੀਤਾ, ਦੁੱਗਾ ਵੀ ਮਸ਼ਹੂਰ ਕੀਤਾ, ਫਿਰ ਐਬਸਫੋਰਡ ਵੀ ਮਸ਼ਹੂਰ ਕੀਤੀ, ਫਿਰ ਇੰਟਰਨੈਸ਼ਨਲ ਵੀ ਮਸ਼ਹੂਰ ਕੀਤੀ। ਖੁਸ਼ੀ ਜਿਸ ਦਿਨ ਪਹਿਲੀ ਕਲੱਬ ਵੱਲੋਂ ਖੇਡਿਆ, ਅੱਜ ਉਸੇ ਕਲੱਬ ਦੇ ਨਾਲ ਹੈ। ਇਹ ਸਭ ਤੋਂ ਵੱਡੀ ਗੱਲ ਹੁੰਦੀ ਹੈ। ਇੱਕ ਵਾਰੀ ਫੇਰ ਤੋਂ ਦੁੱਗਾ ਵਾਲੇ ਖੁਸ਼ੀ ਦੇ ਨਾਂ ਤੇ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ।
ਬਹੁਤ ਵੱਡਾ ਸਨਮਾਨ ਹੈ ਮੇਰੇ ਪੰਜਾਬੀ ਵੀਰੋ, ਬਹੁਤ ਵੱਡਾ ਸਨਮਾਨ ਹੈ ਕਿ ਖਿਜ਼ਰੀਆਂ ਪਿੰਡ ਦੇ ਨਾਨਕੇ ਜੱਟ ਖੇੜੇ ਵਿਆਹਿਆ ਹੈ। ਖਿਜ਼ਰੀਆਂ ਪਿੰਡ ਦੇ ਨਾਨਕੇ ਜੱਟ ਖੇੜੇ ਵਿਆਹਿਆ ਹੈ। ਬੱਚਾ ਬੱਚਾ ਫੈਨ ਹੈ, ਦੁੱਗਾ ਵਾਲਾ ਕੌਡੀ ਛਾਇਆ ਹੈ। ਬੱਚਾ ਬੱਚਾ ਫੈਨ ਹੈ, ਦੁੱਗਾ ਵਾਲਾ ਕੌਡੀ ਛਾਇਆ ਹੈ। ਪ੍ਰਿੰਸ ਆਫ ਕਬੱਡੀ ਦੋਗਾ ਵਾਲੇ ਖੁਸ਼ੀ ਦਾ, ਜਿੱਦਾਂ ਜਲਾਲਪੁਰ ਦੇ ਰੁਪਿੰਦਰ ਨੇ ਪਹਿਲਾਂ ਆਖਿਆ ਵੀ ਸਨਮਾਨ ਵੱਡਾ ਹੈ, ਸਾਡੀ ਖੇਡ ਕਬੱਡੀ ਦਾ ਮਹਾਨ ਖਿਡਾਰੀ ਹੈ ਪ੍ਰਿੰਸ ਆਫ ਕਬੱਡੀ ਦੋਗਾ ਵਾਲਾ ਖੁਸ਼ੀ, ਜਿਹਨੇ ਦਿੜਬ ਵੀ ਹਿੱਟ ਕੀਤਾ ਹੈ, ਜਿਹਨੇ ਦੁੱਗਾ ਵੀ ਹਿੱਟ ਕੀਤਾ ਹੈ।
ਸਭ ਤੋਂ ਵੱਡੀ ਗੱਲ ਵੀ ਖੁਸ਼ੀ ਦੇ ਘਰ ਇਹ ਤੀਜੀ ਗੱਡੀ ਜਾ ਰਹੀ ਹੈ। ਪਹਿਲੀ ਗੱਡੀ ਨੰਗਲ ਦੇ ਵਿੱਚ ਸਵਿਫਟ, ਫੇਰ ਨੰਗਲ ਦੇ ਵਿੱਚ ਇਨੋਵਾ, ਫੇਰ ਮੇਰੇ ਵੀਰੋ ਸਰਹਾਲੀ ਦੇ ਵਿੱਚ ਫੋਰਚੂਨਰ। ਸੌਰੀ, ਮੈਂ ਗਲਤ ਹੋ ਗਿਆ, ਇਹ ਚੌਥੀ ਗੱਡੀ ਹੈ ਜਿਹੜੀ ਬਰਾਸ ਹੈ, ਤੁਸੀਂ ਸਾਰੇ ਭਰਾਵਾਂ ਨੇ ਬਖਸ਼ੀ ਹੈ। ਇਹ ਸਤਿਕਾਰ ਹੁੰਦਾ ਹੈ ਕਿ ਸਾਨੂੰ ਫਕਰ ਦੋਸਤਾਂ ਤੇ, ਸਾਡੀ ਹੋਣ ਯਾਰੀ ਦੇ ਚਰਚੇ, ਰਾਜੇ ਖੇਲੇ ਸੌ ਰੱਬ ਦੀ, ਸੱਚੇ ਯਾਰ ਨਹੀਂ ਜਾਂਦੇ ਪਰਖੇ, ਸੱਚੇ ਯਾਰ ਨਹੀਂ ਜਾਂਦੇ ਪਰਖੇ, ਸੱਚੇ ਯਾਰ ਨਹੀਂ ਜਾਂਦੇ ਪਰਖੇ। ਇਹ ਸਤਿਕਾਰ ਹੈ, ਇਹ ਪਿਆਰ ਇਸੇ ਤਰ੍ਹਾਂ ਬਣਿਆ ਰਵੇ। ਮੈਂ ਕਹੂੰਗਾ ਵੀ ਗੱਡੀ ਇੱਥੇ ਹੀ ਖੜਾ ਕੇ ਰੱਖ ਲਿਓ ਤੇ ਬਾਪੂ ਦਾ ਗੇੜਾ ਇੱਕ ਵਾਰੀ ਜ਼ਰੂਰ ਲਵਾ ਦਿਓ ਸਾਰੀ ਸੰਗਤ ਦੇ ਵਿੱਚ, ਕਿਉਂਕਿ ਜੋ ਗੱਡੀ ਜਾਊਗੀ ਤੇ ਫਿਰ ਥੋੜਾ ਜਿਹਾ ਸਾਰੇ ਬੰਦੇ ਥੋੜੇ ਕਹਿੰਦੇ ਨੇ ਵੀ ਸਟਕ ਨਾ ਹੋ ਜਾਣ। ਆਪਾਂ ਸਾਰੇ ਭਰਾਵਾਂ ਨੂੰ ਨਾਲ ਲੈ ਕੇ ਇੱਕ ਸਰਦਾਰ ਨਿਰਮਲ ਸਿੰਘ ਪੰਚ ਦਾ ਗੇੜਾ ਇਸ ਦਾਇਰੇ ਤੇ ਆਪਾਂ ਲਵਾ ਦਈਏ। ਸਾਰੀਆਂ ਸਤਿਕਾਰਤ ਸ਼ਖਸੀਅਤਾਂ ਨਾਲ ਹੋਣਗੀਆਂ, ਇਹ ਸਨਮਾਨ ਵੱਡਾ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਜਿੱਥੋਂ ਜਿੱਥੋਂ ਦੀ ਵੀ ਖੁਸ਼ੀ ਦੇ ਫਾਦਰ ਸਾਹਿਬ ਲੰਘਣਗੇ, ਕੋਈ ਹੱਥ ਵਾਂਝਾ ਨਾ ਰਵੇ। ਐਨੀਆਂ ਕੁ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰਿਓ, ਖੁਸ਼ੀ ਨੂੰ ਕੈਨੇਡਾ ਬੈਠੇ ਨੂੰ ਖੁਸ਼ੀ ਹੋਵੇ।
ਵੱਡਾ ਸਨਮਾਨ ਹੈ ਕਿ ਬੇਬੇ ਬਚਨ ਕੌਰ ਦਾ ਪੋਤਰਾ ਨਿਰਮਲ ਸਿੰਘ ਬਾਪੂ ਦਾ ਨਾਂ, ਮਾਂ ਖੇਡ ਕਬੱਡੀ ਦਿਆਲ ਹੋਈ, ਜੱਟ ਦੇ ਚਰਚੇ ਨੇ ਹਰ ਥਾਂ। ਖਿਲਰੀਆਂ ਪਿੰਡ ਦੇ ਨਾਨਕੇ, ਖਿਲਰੀਆਂ ਪਿੰਡ ਦੇ ਨਾਨਕੇ ਤੇ ਖੇੜੇ ਵਿਆਹਿਆ ਹੈ। ਬੱਚਾ ਬੱਚਾ ਫੈਨ ਹੈ, ਜੱਟ ਕੌਡੀ ਵੀ ਛਾਇਆ ਹੈ। ਬੱਚਾ ਬੱਚਾ ਫੈਨ ਹੈ, ਜੱਟ ਕੌਡੀ ਵੀ ਛਾਇਆ ਹੈ। ਜਿੱਥੋਂ ਜਿੱਥੋਂ ਦੀ ਬਾਪੂ ਜੀ ਲੰਘ ਰਹੇ ਆ, ਕਿੰਨਾ ਕੁ ਪਿਆਰ ਕਰਦੇ ਹੋ ਬਾਈ ਦੁੱਗਾ ਵਾਲੇ ਖੁਸ਼ੀ ਦੇ ਲਈ ਜ਼ੋਰਦਾਰ ਤਾੜੀਆਂ ਲਾ ਰਹੇ ਸਾਰੀ ਸੰਗਤ।
ਅੱਜ ਮਾਨ ਸਨਮਾਨ ਬਾਪੂ ਨਿਰਮਲ ਸਿੰਘ ਪੰਚ ਦਾ ਹੋ ਰਿਹਾ ਹੈ ਔਰ ਨਿਰਮਲ ਸਿੰਘ ਪੰਚ ਟੌਰ ਬਾਪੂ ਦੀ ਕਹਿੰਦੇ ਐਮਐਲਏ ਮਿਨਿਸਟਰਾਂ ਤੋਂ ਘੱਟ ਨਹੀਂ। ਦੁਨੀਆ ਨੂੰ ਪਤਾ ਲੱਗ ਜਾਂਦਾ ਵੀ ਆਹ ਦੁੱਗਾ ਵਾਲੇ ਬਾਪੂ ਦਾ ਫਾਦਰ ਜਾਂਦਾ ਹੈ, ਆਹ ਦੁੱਗਾ ਵਾਲੇ ਮੇਰੇ ਵੀਰੋ ਕਹਿੰਦੇ ਖੁਸ਼ੀ ਦਾ ਫਾਦਰ ਜਾਂਦਾ ਹੈ। ਇਹ ਸਤਿਕਾਰ ਹੈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮੇਰੇ ਪੰਜਾਬੀ ਵੀਰੋ, ਜਿੱਥੋਂ ਜਿੱਥੋਂ ਦੀ ਵੀ ਇਹ ਸਤਿਕਾਰਤ ਸ਼ਖਸੀਅਤਾਂ ਲੰਘ ਰਹੀਆਂ, ਸਰਦਾਰ ਨਿਰਮਲ ਸਿੰਘ ਜੀ ਪੰਚ ਲੰਘ ਰਹੇ ਹੈ, ਰਾਜਵੀਰ ਵੀ ਆਇਆ ਹੈ, ਸਾਰੇ ਇਹਦੇ ਸਾਥੀ ਮੇਰੇ ਵੀਰੋ ਉਚੇਚੇ ਤੌਰ ਤੇ ਪੁੱਜੇ ਜਿੰਨੇ ਵੀ ਖੁਸ਼ੀ ਦੇ ਸਾਥੀ। ਚਮਕੌਰ ਆਸਟ੍ਰੇਲੀਆ ਬੈਠਾ ਹੈ ਔਰ ਦਲਵੀਰ ਹੋਣੀ, ਸਾਰੇ ਵੀਰਾਂ ਦਾ, ਮਨਕਿਰਤ ਔਲਖ ਹੋਣਾਂ ਦਾ, ਸਾਰੇ ਜਿੰਨੇ ਵੀ ਖੁਸ਼ੀ ਦੇ ਯਾਰ ਹੈ, ਸਾਰਿਆਂ ਵੱਲੋਂ ਲੱਖ ਲੱਖ ਵਾਰ ਮੁਬਾਰਕਬਾਦ ਹੈ। ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਜਿੰਨੇ ਵੀ ਵੀਰ ਪੁੱਜੇ ਹੈ, ਸਤਿਕਾਰ ਹੈ। ਔਰ ਅੱਜ ਵੱਡਾ ਮਾਨ ਸਨਮਾਨ ਇਹ Thar ਗੱਡੀ ਹੈ ਮੇਰੇ ਮਿੱਤਰੋ, ਵੀ ਬਾਪੂ ਨੂੰ ਤੇ ਪਹਿਲੇ ਤਿੰਨ ਗੱਡੀਆਂ ਜਿਵੇਂ ਕਹਿੰਦੇ ਨੇ ਵੀ ਘਰੇ ਖੜੀਆਂ, ਪਰ ਭਰਾਵਾਂ ਨੇ ਸਤਿਕਾਰ ਬਖਸ਼ਿਆ। ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਭਰਾਵਾਂ ਨੇ ਸਹਿਯੋਗ ਪਾਇਆ ਹੈ ਇਸ ਗੱਡੀ ਦੇ ਲਈ। ਬਹੁਤ ਬਹੁਤ ਧੰਨਵਾਦ ਇਸ ਸਨਮਾਨ ਦੇ ਲਈ ਜਿਹੜੇ ਭਰਾਵਾਂ ਨੇ ਸਹਿਯੋਗ ਪਾਇਆ ਹੈ। ਬਹੁਤ ਬਹੁਤ ਸਤਿਕਾਰ। ਗੁਰਪ੍ਰੀਤ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
ਸ਼ੋਅ ਮੈਚ ਨਹੀਂ ਹੁਣ ਹੋਣਾ, ਹੁਣ ਤੇ ਵੱਡਾ ਹੀ ਹੋਊਗਾ, ਹੁਣ ਤੇ ਵੱਡਾ ਹੀ ਕੰਮ ਚੱਲੂ ਉਹਦੇ ਕਹਿਣ ਕੋ।